ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਪੂਰੀਆਂ ਚੰਗੀਆਂ। ਮੁੰਡਾ ਹੀ ਬਾਹਲਾ ਚੰਗਾ, ਨਰਮ ਜਿਹਾ ਬੰਦਾ, ਡੇਲੀ ਪੰਜ ਸੱਤ ਵਹਿੜਾਂ ਲਿਆਉਂਦਾ, ਲਿਆ ਕੇ ਸੇਲ ਕਰਦਾ। ਕਿਤੇ ਕਿਤੇ ਤਾਂ ਦਸ ਦਸ ਬਾਰਾਂ ਬਾਰਾਂ ਵੀ ਲਿਆਉਂਦਾ। ਨਹੀਂ ਇੰਨੇ ਪਸ਼ੂ ਲਿਆ ਕੇ ਵੇਚਣੇ ਮਹਿਣਾ ਰਖਾਉਂਦਾ, ਇੱਕ ਅੱਧੀ ਵਹਿੜ ਵੇਚਣੀ ਔਖੀ ਹੋ ਜਾਂਦੀ ਆ, ਪਰ ਇਹ ਡੇਲੀ ਬਹੁਤ ਪਸ਼ੂ ਵੇਚਦਾ। ਨਿੱਤ ਵਾਂਗੂ ਵੀਡੀਓ ਅਪਲੋਡ ਹੁੰਦੀਆਂ ਇਹਦੀਆਂ, ਡੇਲੀ ਪੰਜ ਸੱਤ ਦਸ ਵਹਿੜਾਂ ਹੁੰਦੀਆਂ। ਅੱਜ ਪਹਿਲਾ ਦਿਨ ਆ ਜਿਹੜੀਆਂ ਦੋ ਵਹਿੜਾਂ ਦੀ ਵੀਡੀਓ ਬਣਾ ਰਹੇ ਆ। ਨਿੱਕੇ ਨਿੱਕੇ ਮੁੱਲ ਹੋਣਗੇ, ਮੁੱਲ ਘੱਟ ਹੁੰਦੇ ਆ, ਪਸ਼ੂ ਚੰਗੇ ਹੁੰਦੇ ਆ, ਤਾਂ ਹੀ ਡੇਲੀ ਦਸ ਦਸ ਪਸ਼ੂ ਵੇਚਦਾ। ਕਿੰਨਾ ਮੁੱਲ, ਦੁੱਧ, ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ੍ਰੀ ਅਕਾਲ ਬਾਈ। ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਮੇਰੇ ਹਿਸਾਬ ਨਾਲ ਛੇ ਸੱਤਾਂ ਸਾਲਾਂ 'ਚ ਅੱਜ ਪਹਿਲੇ ਦਿਨ ਦੋਵਾਂ ਪਸ਼ੂਆਂ ਦੀ ਵੀਡੀਓ ਬਣਾਉਣ ਲੱਗੇ ਆਪਾਂ।
ਮਾਲ ਜ਼ਿਆਦਾ ਹੀ ਵੇਚ ਗਿਆ, ਗਾਂਆਂ ਤਿੰਨ ਤੜਕੇ ਦੇ ਦੀਆਂ, ਇੱਕ ਵਹਿੜਾ ਹੁਣ ਖੜੀ ਆ।
ਹਾਂ,
ਗਾਂਆਂ ਅੱਜ ਵੀ ਸੀਗੀਆਂ ਪਰ ਵੇਚ ਗਈਆਂ।
ਹੂੰ, ਸਹੀ ਆ।
ਜਿਹੜੀ ਗੱਲ ਆ, ਆਪਣਾ ਤੈਨੂੰ ਫੋਨ ਕੱਲ੍ਹ ਦਾ ਲਾਇਆ ਵਾ ਸੀਗਾ, ਜਿਹੜੀ ਗੱਲ ਆਪਣਾ ਦੋ ਹੁਣ ਇੱਕ ਨੂੰ ਵੀਡੀਓ ਤਾਂ ਪਾਉਣੀ ਪੈਣੀ ਹੈ ਹਨਾ।
ਹੂੰ, ਹਾਂ, ਇਹ ਤੇ ਆ ਜਾ ਫਿਰ ਡੱਬੀ ਤੇ।
ਇਹ ਡੱਬੀ ਵਹਿੜ ਬਈ ਤਾਂ ਪਿੰਡੋਂ ਲਈ ਵੀ ਆ, ਫੁੱਲ ਚੰਗੀ ਵੱਛੀ ਆ।
ਹੂੰ, ਚੰਗੀ ਆ ਵਹਿੜ। ਠੀਕ ਹੈ। ਕਿੰਨਾ ਕੁ ਦੁੱਧ ਦੁੱਧ ਪਾ ਦੂ
ਦੁੱਧ ਵੀਰੇ ਚੌਵੀ ਲੀਟਰ ਦਿੱਤਾ ਇਹਨੇ ਪਲੂਨ ਨੇ।
ਪਹਿਲਾਂ ਨੇ?
ਹਾਂ, ਇਹ ਇਹਦੇ ਇੱਕ ਆ ਮਗਰ ਬੁੱਬੀ ਜੀ ਆ, ਇਹ ਚੌਂਦਾ ਜਾਂਦਾ ਕੁਛ ਨਹੀਂਗਾ, ਥਣ ਚਾਰ ਹੀ ਚੱਲਦੇ ਆ ਵੱਡੇ ਵੱਡੇ ਜਿਹੜੇ, ਠੀਕ ਆ।
ਹੂੰ, ਠੀਕ ਹੈ। ਹੂੰ, ਆਹ ਇਹਦਾ ਫੋਟ ਜੀ ਆਮ ਹੀ ਆ ਜਾਂਦੀ ਆ।
ਹਾਂ ਹਾਂ, ਦਸਾਂ ਦਿਨਾਂ ਦੀ ਕੱਚੀ ਆ ਵਹਿੜ ਹਜੇ।
ਕੱਢ ਬਾਹਰ ਨੂੰ। ਚੌਵੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਆਪਦੇ ਪਿੰਡੋਂ ਲਈ ਆ ਚੜਿੱਕੋਂ। ਦਸਾਂ ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂੰਦੀ ਆ। ਵਲ ਢਿੱਲਾਂ ਲੇਵੇ ਦੇ ਚਾਰ ਚੁਫੇਰੇ ਹੀ ਬਹੁਤ ਪਈਆਂ, ਦਿਨ ਵੀ ਦਸ ਪਏ ਆ। ਅੱਠ ਦਸ ਦਿਨ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਲੈਟ ਕੇ ਸੂਹ ਕਰਮ ਵਾਲੀ, ਮੋਟੇ ਮੋਟੇ ਥਣ ਆ, ਮੱਝ ਵਾਲਾ ਮੋਟਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਾਣਾ।
ਜਿਹਨੇ ਘਰੇ ਰੱਖਣੀ ਆ ਨਾ ਵੀਰ, ਦਿਨ ਤਾਂ ਜ਼ਰੂਰ ਦੱਸ ਲੈਂਦੀ ਆ, ਪਰ ਇੱਕ ਯਾਰ ਚੀਜ਼ ਆ, ਇਹ ਨਾ ਵੀ ਲਾਂਭਾ ਆਊਗਾ।
ਹਾਂ, ਸਹੀ ਆ ਦੋਸਤੋ, ਰਾਜੀ ਰੂਜੀ ਬਹੁਤ ਆ। ਬਾਈ ਕਹਿੰਦਾ ਇੱਕ ਚੀਜ਼ ਆ, ਜੇ ਕਿਸੇ ਨੇ ਘਰੇ ਰੱਖਣੀ ਆ ਨਾ, ਆਏ ਨਹੀਂਗਾ ਕਿ ਦੁੱਧ ਦਾ ਲਾਂਭਾ ਆਊਗਾ, ਦੁੱਧ ਦੀਆਂ ਛੱਲਾਂ ਵਗਾ ਦੂ। ਬਾਈ ਕਹਿੰਦਾ ਇੰਨੀ ਚੰਗੀ ਤੇ ਖਰੀ ਵਹਿੜ ਆ, ਆਪਦੇ ਪਿੰਡੋਂ ਲਈ ਆ ਚੜੈਕ ਤੋਂ।
ਯਾਰ ਚੌਵੀ ਕਿਲੋ ਦੀ ਉਹਨਾਂ ਨੇ ਗਾਰੰਟੀ ਦਿੱਤੀ ਹੈ ਨਾ, ਵੀਹ ਦੀ ਮੈਂ ਆਪਦੇ ਕੋਲੋਂ ਵੀ ਦੇ ਦੂੰ।
ਹਾਂ, ਅੱਛਾ,
ਜੇ ਘਰੇ ਖੜ ਗਈ ਚਵਾ ਕੇ ਵੀਹ ਕਿਲੋ ਐਨ ਗਾਰੰਟੀ ਨਾ ਦੇ ਦੂੰ ਮੈਂ ਆਪ।
ਹੂੰ, ਸਹੀ ਆ।
ਕਿਉਂ ਇੰਨਾ ਆਪਾਂ ਨੂੰ ਗਾਂ ਜੀ ਯਾਰ ਗਾਂ ਹੀ ਦੱਸ ਦਿੰਦੀ ਵੀਰ ਯਾਰ, ਜਿਹੜਾ ਬੰਦਾ ਰੋਜ਼ ਕੰਮ ਕਰਦਾ ਪਸ਼ੂ ਦੱਸ ਦਿੰਦਾ, ਪਸ਼ੂ ਦੀ weight ਬਹੁਤ ਆ ਗਾਂ 'ਚ।
ਆ ਪਸ਼ੂ ਹੀ ਦੱਸ ਦਿੰਦਾ, ਇਹ ਤਾਂ ਗੱਲ ਹੈ। ਹਾਂ ਦੋਸਤੋ, ਗੁਰਦਿੱਤ ਕਹਿੰਦਾ ਅਗਲੇ ਨੇ ਚੌਵੀ ਕਿਲੋ ਦੀ ਗਾਰੰਟੀ ਦਿੱਤੀ ਹੈ ਪਿੰਡ ਵਾਲਿਆਂ ਨੇ, ਕਹਿੰਦਾ ਵੀਹ ਕਿਲੋ ਦੀ ਤਾਂ ਆਪਾਂ ਵੀ ਗਾਰੰਟੀ ਦੇ ਦਿਆਂਗੇ, ਇੰਨੀ ਚੰਗੀ ਖਰੀ ਵਹਿੜ ਆ। ਦੋਸਤੋ ਵਹਿੜ ਹੀ ਦੱਸੀ ਜਾਂਦੀ, ਲੇਵਾ ਕਿੱਡਾ ਵੱਡਾ, ਥੱਬੇ ਦਾ ਲੇਵਾ। ਬਾਕੀ ਅਜੇ ਵਾਲ ਢਿੱਲਾਂ ਬਹੁਤ ਪਈਆਂ, ਇਹ ਲੈਟ ਲੈਟ ਸੂ ਜਿੱਦਣ ਤਿਆਰ ਹੋ ਗਈ।
ਕਿੰਨੇ ਦੀ ਗੁਰਦਿੱਤ? ਜਾਇਜ਼ ਭਾਅ ਦੱਸ
ਜਿੱਦਾਂ ਤਿਆਰ ਹੋ ਗਈ ਵੱਛੀ ਵੀਰ ਪਝੱਤਰ ਹਜ਼ਾਰ ਦੀ, ਅੱਜ ਅੱਜ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਹੈ, ਜਿਹੜੀ ਮਾਨ ਤਾਨ ਵਾਲਾ ਕੰਮ ਹੋਣਾ, ਮੁੱਲ ਨਹੀਂ, ਜਿਹੜੀ ਗੱਲ ਕਰਨ ਵਾਲੀ ਆ।
ਅੱਜ ਕਿੰਨੇ ਦੀ? ਠੀਕ ਹੈ, ਸਹੀ ਆ। ਦੋਸਤੋ, ਜਿੱਦਣ ਤਿਆਰ ਹੋ ਗਈ ਬਾਈ ਕਹਿੰਦਾ ਪਝੱਤਰ ਦੀ ਦੇਊਂਗਾ, ਦੁੱਧ ਚਵਾ ਕੇ ਵੀਹ ਕਿਲੋ ਕੰਡੇ ਤੇ ਜੋਕ ਕੇ। ਅੱਜ ਬਾਈ ਕਹਿੰਦਾ ਚਲੋ ਕੱਚੀ ਆ ਦਸਾਂ ਦਿਨਾਂ ਦੀ, ਅੱਜ ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਬਾਈ ਕਹਿੰਦਾ ਵਿੱਚੋਂ ਮਾੜਾ ਮੋਟ ਮਾਨ ਤਾਨ ਬਣਦਾ ਹੋ ਜੂ। ਬਾਈ ਕਹਿੰਦਾ ਬਾਹਲਾ ਫਰਕ ਨਹੀਂ ਪੈਣਾ, ਕੋਈ ਦਸ ਹਜ਼ਾਰ ਦਾ ਵੱਟਾ ਮੰਨੀ ਜਾਵੇ।
ਥਣ ਬਹੁਤ ਚੰਗਾ ਲੱਗਾ।
ਮੋਟੇ ਮੋਟੇ ਥਣ ਆ, ਥਣ ਵੇਖੋ ਕਿੰਨਾ ਗੁੱਲੇ ਵਾਲਾ ਮੋਟਾ ਥਣ, ਚਵਾਈ ਵੀ ਡਾਂਗ ਵਰਗੀ ਹੋਣੀ ਇਹਦੀ, ਇੱਕ ਨੰਬਰ। ਦੋਸਤੋ, ਬਸ ਇੱਕ ਹੀ ਕੱਚ ਆ ਵੈੜ ਚ, ਜਿਹੜੇ ਇਹਦੇ ਅੱਠ ਦਸ ਦਿਨ ਹਜੇ ਲੈ ਜਾਣੇ ਆ, ਉਹਦਾ ਚੰਗੀ ਬਹੁਤ ਆ। ਦੋ ਨੰਬਰ ਤੇ ਆ ਜਾ।
ਦੋ ਨੰਬਰ ਸਾਹੀਵਾਲ ਵੱਛੀ ਹੈ, ਦੂਆ ਸੂਆ, ਠੰਡੀ ਸੀਲ ਤੋਂ ਪੁੱਜ ਕੇ ਆ।
ਹਾਂ, ਕਿੰਨਾ ਕੁ ਪਾ ਦੂ
ਦੁੱਧ ਦਿੱਤਾ ਇਹਨੇ ਚੌਦਾਂ ਕਿਲੋ ਬਲੂਨ ਨੇ।
ਪਹਿਲਾਂ ਨੇ?
ਹਾਂਜੀ,
ਪਰ ਇਹਦਾ ਦੁੱਧ ਵੀ ਚੌਦਾਂ ਕਿਲੋ, ਅਮਰੀਕਨ ਦਾ ਪੱਚੀ ਕਿਲੋ ਇੱਕ ਬਰੋਬਰ ਹੋਣਾ।
ਆ ਇਹਨਾਂ ਲੱਤ ਮਾਰਦੀ ਲੈ।
ਇੱਥੇ ਰੱਖ, ਨਹੀਂ ਠੀਕ ਹੈ। ਪਹੂ ਮੁੰਡਾ ਨਰਮ ਲਿਆਉਂਦਾ, ਜਮਾ ਜਮਾ ਨਰਮ ਪਸ਼ੂ ਹੋਊ ਇਹਦੇ ਕੋਲੇ।
ਗਾਂ ਲਾਵਾਂਗੇ ਯਾਰ ਪੂਰੀ ਐ, ਗਾਂ ਲਾਵਾਂਗੇ ਪੂਰੀ ਟਿਕਾਣੇ ਵਾਲੀ, ਠੰਡੀ ਸੀਲ ਫੁੱਲ ਆ।
ਹਾਂ, ਗਰਮ ਤਾਂ ਪਸ਼ੂ ਹੀ ਨਹੀਂ ਲੈਂਦਾ ਇਹ, ਨਰਮ ਪਸ਼ੂ ਲਊ, ਜਿੰਨਾ ਹੋਊ ਨਰਮ ਪਸ਼ੂ ਲਊਗਾ ਇਹ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਛੇ ਸੱਤ ਸਾਲ ਹੋ ਗਏ ਇਸ ਘਰੋਂ ਵੀਡੀਓ ਬਣਾਉਂਦਿਆਂ ਨੂੰ ਆਪਾਂ ਨੂੰ, ਤੁਹਾਨੂੰ ਪਤਾ ਹੀ ਆ ਕਿੰਨੇ ਸਾਲ ਹੋ ਗਏ ਆਪਣੇ ਚੈਨਲ ਚੱਲਦੇ ਨੂੰ। ਤੇ ਆ ਪਹਿਲੇ ਪਹਿਲੀ ਵੀਡੀਓ ਆ ਜਿਹੜੀਆਂ ਦੋਵਾਂ ਪਸ਼ੂਆਂ ਦੀ ਵੀਡੀਓ ਬਣਾ ਰਹੇ ਆ। ਨਹੀਂ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਦਸ ਦਸ, ਪੰਜ ਸੱਤ ਤਾਂ ਆਮ ਹੀ ਹੁੰਦੀਆਂ।
ਵੱਛੀ ਤੇ ਨਖਰਾ ਵਿਖਾ ਯਾਰ ਕੀ ਚੀਜ਼ ਆ।
ਹਾਂ, ਤੁਰਦੀ ਨਾ ਘੋੜੀ ਵਾਂਗੂ ਐ ਰਾਜੀ ਵੱਛੀ।
ਮੈਂ ਦੀ ਥਾਂ ਤੇ ਲੈਣੀ ਆ ਕਿ ਚੀਜ਼ ਆ ਇੰਨੀ ਸੀਲ ਆ ਯਾਰ ਜਿੰਨੀ ਕਹਿ ਲਾ।
ਠੀਕ ਹੈ।
ਜੋ ਥਣ ਖਿੱਚੇ ਬੁੜੀਆਂ ਬੁੜੀਆਂ ਨੇ, ਬੁੜੀ ਤੋਂ ਗਾਂ ਲਈ ਦੀ ਆ ਬਜ਼ੁਰਗ ਤੋਂ, ਜੋ ਥਣ ਖਿੱਚੇ ਉਹਨੇ ਦਾਣਾ ਸੜਤਾ ਮੂਰੇ, ਕਹਿੰਦੀ ਪੁੱਤ ਖਿੱਚ ਲਾ।
ਹਾਂ,
ਮੈਂ ਕਿਹਾ ਬੇਬੇ ਫੜਨੀ, ਕਹਿੰਦੀ ਕਿਸੇ ਨੇ ਨਹੀਂ।
ਅੱਛਾ ਅੱਛਾ।
ਇੰਨੀ ਸੀਲ, ਮੈਂ ਤਾਂ ਐਵੇਂ ਥੋੜਾ ਥੱਲੇ ਹੱਥ ਮਾਰੀ ਜਾਂਦਾ ਸੀ।
ਬਾਈ ਕਹਿੰਦਾ ਬਜ਼ੁਰਗ ਬੁੜੀ ਤੋਂ ਲਈ ਆ, ਉਹਨੇ ਦਾਣਾ ਪਾਤਾ ਮੂਹਰੇ ਤੇ ਗੁਰਦਿੱਤ ਨੂੰ ਕਹਿਦਾ ਪੁੱਤ ਖਿੱਚ ਲਾ ਥਣ। ਗੁਰਦਿੱਤ ਕਹਿੰਦਾ ਬੇਬੇ ਫੜਨੀ ਪਊ ਮੂਹਰੋਂ। ਉਹ ਕਹਿੰਦੀ ਨਾ ਪੁੱਤ, ਇਹ ਤਾਂ ਹੈਲਦੀ ਵੀ ਨਹੀਂ, ਤੂੰ ਬਹਿ ਸਹੀ ਥੱਲੇ। ਗੁਰਦਿੱਤ ਕਹਿੰਦਾ ਮੈਂ ਥਣ ਖਿੱਚੇ, ਲੱਤ ਵੀ ਨਹੀਂ ਚੱਕੀ। ਤੇ ਨਹੀਂ ਗੱਭਣ ਪਸ਼ੂ ਆਮ ਵਹਿੜਾ ਵੂੜਾ ਲੱਤ ਲੁੱਤ ਮਾਰ ਦਿੰਦੀਆਂ।
ਆ ਹੁਣ ਵੀ ਤੇਰੇ ਸਾਹਮਣੇ ਤਾਂ ਮੈਂ ਹੱਥ ਮਾਰੀ ਜਾਂਦਾ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਮੱਝ ਵਰਗਾ ਦੁੱਧ ਹੋਊ। ਜੇ ਕਿਸੇ ਨੇ ਮੱਝ ਦੀ ਥਾਂ ਤੇ ਵਹਿੜ ਲੈਣੀ ਆ ਨਾ, ਮੱਝ ਦੀ ਥਾਂ ਤੇ ਵਹਿੜ ਤਾਂ ਕਹਤਾ ਕਿਉਂਕਿ ਮੱਝ ਚੌਦਾਂ ਪੰਦਰਾਂ ਕਿਲੋ ਵਾਲੀ ਸਵਾ ਲੱਖ ਦੀ ਆਉਣੀ ਆ।
ਚਾਰ ਦੰਦ ਆ ਹਜੇ ਮੂੰਹ ਤੋਂ
ਹਜੇ ਚੌਗੀ ਹੈ ਵੀ ਦੰਦਾਂ 'ਚ ਦਸ ਸੂਏ, ਵਧੀਆ ਨਜ਼ਾਰੇ ਦੇਊ ਦੁੱਧ ਦੇ। ਕਿੰਨੇ ਦੀ ਗੁਰਦਿੱਤੇ?
ਲੈ,
ਸੀਲ ਤਾਂ ਬਹੁਤ ਆ ਯਾਰ।
ਐਵੇਂ ਥੋੜੋ ਮੈਂ ਤੈਨੂੰ ਕਹੀ। ਲੈ
ਹਾਂ, ਠੰਡੀ ਮਿੱਠੀ ਫੁੱਲ ਐ।
ਲੈ,
ਹਾਂ, ਦਿਨ ਕਿੰਨੇ ਪਏ ਆ?
ਦਿਨ ਦਸ।
ਦਸਾਂ ਦਿਨਾਂ ਦੀ ਇਹ ਕੱਚੀ ਆ।
ਲੈ ਯਾਰ ਇੱਕ ਨਾ ਲੈ,
ਹਾਂ ਹਾਂ, ਲੈ ਕਿੰਨੇ ਦੀ?
ਮੁੱਲ ਨਹੀਂ ਕਰਨਾ, ਮੁੱਲ ਕਰਾਉਣਾ ਸਤਵੰਜਾ ਅਠਵੰਜਾ ਕੋਹ ਕਰਾ ਲਓ, ਪੰਜਾਹ ਹਜ਼ਾਰ ਦੀ ਦੇਣੀ ਆ ਬਸ।
ਪੰਜਾਹ ਦੀ। ਲਓ ਮਿੱਤਰੋ, ਲੰਡੀ ਪੂਛ ਵਾਲੀ ਵੀ ਨਹੀਂ ਦੇਣੀ ਪੰਜਾਹ ਹਜ਼ਾਰ ਦੀ ਕਿਸੇ ਨੇ।
ਇੱਕ ਮੈਂ ਆ, ਮੈਂ ਗਾਂ ਨਹੀਂ ਜਿਵੇਂ ਲੈ ਲੈ।
ਹਾਂ, ਗਾਂ ਨਹੀਂ ਮੱਝ ਆ। ਹਾਂ, ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੇਣਾ ਪੰਜਾਹ ਹਜ਼ਾਰ ਦੀ। ਮੱਝ ਨਾਲੋਂ ਕਈ ਗੁਣੇ ਚੰਗੀ ਆ। ਮੱਝ ਨਾਲੋਂ ਚੰਗੀ ਤਾਂ ਕਿਉਂਕਿ ਮੱਝ ਟਾਈਮ ਥੋੜਾ ਦੁੱਧ ਪਿਆਉਂਦੀ ਆ, ਇਹਦਾ ਭਾਵੇਂ ਦੋ ਸਾਲ ਨਾ ਗੱਭਣ ਹੋਵੇ ਤਾਂ ਵੀ ਦੁੱਧ ਦੇਈ ਜਾਂਦੀਆਂ ਇਹ।
ਆਪਣੀ ਆਦਤ ਨੂੰ ਪਤਾ, ਆਪਣਾ ਦੋ ਆਪਣਾ ਪੰਦਰਾਂ ਹੈ, ਮੁੱਲ ਉਹੀ ਹੋਣਾ ਹੈ।
ਹਾਂ, ਸਹੀ ਆ।
ਮੁੱਲ ਨਹੀਂ ਆਏ ਨਹੀਂ ਵੀ ਅੱਜ ਦੋ ਵਾਲੇ ਮੁੱਲ ਵਧਾ ਦੇਣਾ।
ਆ ਦੋ ਰਹਿ ਗਏ ਤੇ ਮੁੱਲ ਦੁੱਗਣਾ ਕਰ ਦਿਓ।
ਹਾਂ, ਮੁੱਲ ਉਹੀ ਆ, ਮੁੱਲ ਥੋਕ ਵਾਲਾ ਹੀ ਆ ਇਹ।
ਨਹੀਂ ਸਹੀ ਆ ਕਰਦਾ ਤਾਂ। ਹਾਂ, ਨਹੀਂ ਸਹੀ ਆ। ਇਹਨੇ ਚੌਵੀ ਕਿਲੋ ਦੁੱਧ ਦਿੱਤਾ, ਦੇਣੀ ਪਤਾ ਕਿੰਨੇ ਦੀ? ਪੈਂਹਠ ਹਜ਼ਾਰ ਦੀ, ਪਰਲੀ ਪੰਜਾਹ ਹਜ਼ਾਰ ਦੀ। ਲੁੱਟ ਲੋ, ਮੇਲਾ ਲੁੱਟਿਆ ਜਾਂਦਾ ਤਾਂ ਜਮਾਂ ਜਾਇਜ਼ ਭਾ। ਟੌਪ ਦੀਆਂ ਚੰਗੇ ਦੁੱਧ ਵਾਲੀਆਂ ਦੋ ਵਹਿੜਾਂ। ਸਤਿ ਸ਼੍ਰੀ ਅਕਾਲ।